ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮਾਂ ਕੱਢ ਕੇ ਤੇ ਅਸੀਂ ਬਾਅਦ ਦੁਪਹਿਰ ਦੇ ਉੱਤੋਂ ਪਿਓ ਪੁੱਤ ਦੋਵੇਂ ਜਣੇ ਆਏ ਆ ਹਾਈਕ ਕਰਨ ਵਾਸਤੇ Rail Corridor. Rail Corridor ਜਿੰਨਾ ਖੁੱਲ ਚੁੱਕਾ, ਉਹਦੀ ਟੋਟਲ ਜਿਹੜੀ ਲੰਬਾਈ ਆ ਉਹ ਹੈਗੀ ਚੌਵੀ ਕਿਲੋਮੀਟਰ। ਤੇ ਇਹ Rail Corridor ਨੂੰ ਇਸ ਕਰਕੇ ਕਿਹਾ ਜਾਂਦਾ ਵੀ ਕਿਸੇ ਜ਼ਮਾਨੇ ਦੇ ਵਿੱਚ ਤੰਜੁੰਗ ਪਾਗਰ ਐਮ ਆਰ ਟੀ ਸਟੇਸ਼ਨ ਤੋਂ ਸਿੱਧੀ ਮਲੇਸ਼ੀਆ ਨੂੰ ਰੇਲ ਚੱਲਦੀ ਹੁੰਦੀ ਸੀ, ਜਿੱਦਾਂ ਪੁਰਾਣਾ ਬੰਬਾ ਆਪਣਾ ਭੂਤਨੀ ਜਿਹੜੀ ਪੰਜਾਬ ਦੇ ਵਿੱਚ ਚੱਲਦੀ ਆ, ਤੇ ਉਹੋ ਜਿਹੀ ਜਿਹੜੀ ਰੇਲ ਚੱਲਦੀ ਰਹੀ। ਇਸੇ ਕਰਕੇ ਉਹ ਰੇਲ ਬੰਦ ਕਰਕੇ ਤੇ ਜਿਹੜੇ ਗਾਡਰ ਗੂਡਰ ਰੇਲ ਦੇ ਕਈ ਜਗ੍ਹਾ 'ਤੇ ਪੁੱਟੇ ਆ ਤੇ ਕਈਆਂ ਜਗ੍ਹਾ 'ਤੇ ਛੱਡੇ ਆ। ਸੋ ਉਹਦੀ ਜਗ੍ਹਾ 'ਤੇ ਬਣਾ ਤਾ Rail Corridor ਬੰਦਿਆਂ ਦੇ ਹਾਈਕ ਕਰਨ ਵਾਸਤੇ ਤੇ ਬੰਦਿਆਂ ਦੇ ਸਾਈਕਲਿੰਗ ਕਰਨ ਵਾਸਤੇ। ਸੋ ਕਿਤੇ ਥਾਂ 'ਤੇ ਕੱਚਾ ਤੇ ਕਿਸੇ ਥਾਂ 'ਤੇ ਪੱਕਾ ਪਾਥ ਆ। ਆਪਾਂ ਅੱਜ ਐਕਸਪਲੋਰ ਕਰਾਂਗੇ ਵੀ ਜਿੰਨਾ ਕੁ ਹੋ ਸਕਦਾ। ਚੌਵੀ ਕਿਲੋਮੀਟਰ ਦਾ ਟੋਟਲ ਆ ਤੇ ਪੰਜ ਘੰਟੇ ਦੀ ਹਾਈਕ ਬਣਦੀ ਸਾਰੀ, ਤੇ ਕਿਤੇ ਉੱਚਾ ਕਿਤੇ ਨੀਵਾਂ, ਕਿਤੇ ਰੇਲ ਦੇ ਗਾਡਰ ਹੈ ਕਿਤੇ ਨਹੀਂ ਹੈਗੇ। ਰਸਤੇ ਦੇ ਵਿੱਚ ਬਹੁਤ ਸਾਰੀਆਂ ਖੂਬਸੂਰਤ ਥਾਵਾਂ ਆਉਂਦੀਆਂ ਨੇ, ਕੁਦਰਤ ਦਾ ਨਜ਼ਾਰਾ ਵਾ ਤੇ ਕਿਸੇ ਪਾਸੇ ਬਿਲਡਿੰਗਾਂ ਦਾ ਨਜ਼ਾਰਾ ਵਾ, ਉਹ ਸਾਰਾ ਕੁਝ ਆਪਾਂ ਵੇਖਾਂਗੇ ਤੇ ਚੱਲਦੇ ਹਾਂ। ਇਸ ਸਮੇਂ ਆਪਾਂ ਪਹੁੰਚ ਚੁੱਕੇ ਹਾਂ ਜਾਣੀ ਕਿ ਕਰਾਂਜੀ ਐਮ ਆਰ ਟੀ ਸਟੇਸ਼ਨ, ਤੇ ਕਰਾਂਜੀ ਐਮ ਆਰ ਟੀ ਸਟੇਸ਼ਨ ਤੋਂ ਥੋੜ੍ਹਾ ਜਿਹਾ ਤੁਰ ਕੇ ਇੱਕ ਰਸਤਾ ਆਉਂਦਾ ਵਾ, ਉਸ ਰਸਤੇ ਤੋਂ ਅੱਗੇ ਜਾ ਕੇ ਐਂਟਰ ਕਰ ਜਾਈਦਾ ਵਾ Rail Corridor. ਅਸਲ ਦੇ ਵਿੱਚ Rail Corridor ਆ ਇਹ ਗਾਂਹ ਤੱਕ ਜਾਂਦਾ ਵਾ ਸੰਘਾਈ ਕਾਡੋਟ ਤੱਕ, ਜਿਹੜਾ ਮੇਰੇ ਖਿਆਲ 'ਚ ਪਰਲੇ ਪਾਸੇ ਜੋ ਖੁੱਲ੍ਹਾ ਨਹੀਂ, ਇਹ ਬਣ ਰਿਹਾ ਵਾ। ਸੋ ਅਸੀਂ ਸ਼ੁਰੂ ਕਰਾਂਗੇ Rail Corridor ਇਸ ਜਗ੍ਹਾ ਤੋਂ, ਕਰਾਂਜੀ ਐਮ ਆਰ ਟੀ ਤੋਂ। ਕਰਾਂਜੀ ਐਮ ਆਰ ਟੀ ਤੋਂ ਚੱਲ ਕੇ ਤੇ ਜਾਵਾਂਗੇ ਜਿੱਥੋਂ ਤੱਕ ਜਾਇਆ ਜਾ ਸਕਦਾ। ਜੇ ਤੰਜੁੰਗ ਪਾਗਰ ਤੱਕ ਜਾਇਆ ਗਿਆ ਤੇ ਫਿਰ ਅੱਗੇ ਗੁਰਦੁਆਰਾ ਸਾਹਿਬ ਭਾਈ ਮਹਾਰਾਜ ਸਿੰਘ ਸਿਲਟ ਰੋਡ ਆ, ਤੇ ਉੱਥੋਂ ਤੱਕ ਜਾਣ ਦੀ ਕੋਸ਼ਿਸ਼ ਕਰਾਂਗੇ। ਸੋ ਜੇ ਰਸਤੇ ਦੇ ਵਿੱਚ ਸਟਾਪ ਕਰਤਾ ਤੇ ਇਹਦੇ ਦੋ ਪਾਰਟ ਬਣਨਗੇ, ਇੱਕ ਹੁਣ ਤੇ ਇੱਕ ਫਿਰ ਕਦੇ ਸਹੀ। ਆਓ ਚੱਲਦੇ ਹਾਂ। ਜਦੋਂ ਆਪਾਂ ਕਰਾਂਜੀ ਐਮ ਆਰ ਟੀ ਤੋਂ ਥੋੜ੍ਹਾ ਜਿਹਾ ਅਗਲੇ ਪਾਸੇ ਆਉਂਦੇ ਹਾਂ ਤੇ ਅਗਲੇ ਪਾਸੇ ਕੁਛ ਇਸ ਤਰ੍ਹਾਂ ਦਾ ਰਸਤਾ ਵਾ, ਜਿਹੜੀ ਆ ਤੁਸੀਂ ਪਈ ਹੋਈ ਪੱਥਰ ਪਿਆ ਵੇਖ ਰਹੇ ਨਾ, ਕਿਸੇ ਸਮੇਂ ਇਹ ਰੇਲ ਦਾ ਟਰੈਕ ਸੀ। ਇਹ ਰੇਲ ਦੇ ਟਰੈਕ ਦੇ ਉੱਤੋਂ ਗਾਡਰ ਪੁੱਟ ਕੇ ਤੇ ਜਿਹੜੇ ਪੱਥਰ ਲਾ ਦਿੱਤੇ ਆ, ਤੇ ਇੱਥੋਂ ਥੋੜ੍ਹਾ ਜਿਹਾ ਗਾਂਹ ਘੁੰਮ ਕੇ ਤੇ ਨਾਲ ਨਾਲ ਜਿਹੜਾ ਉਹ ਵੁੱਡਲੈਂਡ ਰੋਡ ਜਾ ਰਿਹਾ ਵਾ। ਤੇ ਜਿਹੜਾ ਸਭ ਤੋਂ ਪਹਿਲਾ ਸਟਾਪ ਆਉਂਦਾ ਵਾ ਇੱਥੋਂ ਜਾ ਕੇ, ਤੇ ਉਹ ਆਉਂਦਾ ਵਾ ਕਰਾਂਜੀ ਵਾਰ ਮੈਮੋਰੀਅਲ। ਸੋ ਇੱਥੋਂ ਦੀ ਐਗਜ਼ਿਟ ਬਣਿਆ ਹੋਇਆ ਵਾ, ਤੇ ਤਾਂ ਕਿ ਜੰਗਲੀ ਜਾਨਵਰ ਜਿਹੜੇ ਜੰਗਲ ਦੇ ਵਿੱਚੋਂ ਨਿਕਲ ਕੇ ਅੰਦਰ ਸੜਕ ਤੇ ਨਾ ਜਾ ਜਾਣ, ਉਹਦੇ ਵਾਸਤੇ ਫੈਂਸਿੰਗ ਲਾਈ ਹੋਈ ਆ। ਤੇ ਇੱਥੇ ਬਣਿਆ ਹੋਇਆ ਵਾ ਯਾਨੀ ਕਿ ਕਰਾਂਜੀ ਵਾਰ ਮੈਮੋਰੀਅਲ। ਸੋ ਕਰਾਂਜੀ ਵਾਰ ਮੈਮੋਰੀਅਲ ਦੀ ਮੈਂ ਵੀਡੀਓ ਅੱਗੇ YouTube channel ਦੇ ਉੱਤੇ ਪਾਈ ਹੋਈ ਹੈ, ਤੇ ਤੁਸੀਂ ਉੱਥੇ ਜਾ ਕੇ ਵੇਖ ਸਕਦੇ ਵੀ ਉਹਦਾ ਸਿੱਖਾਂ ਦੇ ਨਾਲ ਕੀ ਸੰਬੰਧ ਆ, ਕਿਉਂਕਿ ਉਸ ਵੀਡੀਓ ਦੇ ਵਿੱਚ ਜਿੰਨੇ ਵੀ ਸਿੱਖ ਇੱਥੇ ਬ੍ਰਿਟਿਸ਼ ਕਾਲ ਦੇ ਸਮੇਂ ਜਾਪਾਨੀ ਆਕੂਪੇਸ਼ਨ ਦੇ ਸਮੇਂ ਸ਼ਹੀਦ ਹੋਏ ਆ, ਉਹਨਾਂ ਦਾ ਸੰਸਕਾਰ ਕੀਤਾ ਗਿਆ ਸੀ। ਤਿੰਨ ਹਜ਼ਾਰ ਤੋਂ ਵੱਧ ਸਿੱਖਾਂ ਦੀ ਸ਼ਹਾਦਤ ਤੇ ਸੰਸਕਾਰ ਇੱਥੇ ਹੋਇਆ ਵਾ। ਸੋ ਜਿਹੜਾ ਇਹ ਕਰਾਂਜੀ ਵਾਰ ਮੈਮੋਰੀਅਲ ਕਾਫੀ ਵਧੀਆ ਸਿੱਖਾਂ ਵਾਸਤੇ ਸਥਾਨ ਰੱਖਦਾ ਵਾ ਸਿੰਗਾਪੁਰ ਦੇ ਵਿੱਚ, ਤੇ ਜਰੂਰ ਵੇਖਿਓ ਵੀਡੀਓ ਦੇ ਵਿੱਚ। ਆਓ ਅੱਗੇ ਜਾ ਕੇ ਤੁਰੇ ਜਾਂਦੇ ਹਾਂ। ਤੇ ਆਪਣਾ ਭੁਜੰਗ ਫੌਜਾਂ ਕੁਛ ਖਾਣ ਵਾਸਤੇ ਰੁਕੀਆਂ ਸੀ, ਤੇ ਖਾ ਕੇ ਤੇ ਮੇਰੇ ਖਿਆਲ ਦੇ ਵਿੱਚ ਡਸਟਬਿਨ ਲੱਭੜ ਗਿਆ ਵੀ ਤਾਂ ਕਰਕੇ ਜਿਹੜਾ ਕਾਗਜ਼ ਪੱਤਰ ਵਿੱਚ ਸੁੱਟ ਸਕੇ। ਉਹ ਆਉਣ ਡਿਆ ਜੀ।
ਚਲੀਏ ਬਾਬਾ ਜੀ, ਢਿੱਡ ਭਰ ਗਿਆ, ਚਲੀਏ? ਓਕੇ, ਚਲੋ ਚੱਲਦੇ। ਗੁਰੂ ਸਾਹਿਬ ਨੇ ਵਾਹਵਾ ਕਿਰਪਾ ਕੀਤੀ ਆ ਤੇ ਲੱਤਾਂ ਲੰਮੀਆਂ ਲੰਮੀਆਂ ਦਿੱਤੀਆਂ ਵਾ ਤੇ ਪਤਾ ਨਹੀਂ ਲੱਗਾ ਵੀ ਤਿੰਨ ਚਾਰ ਕਿਲੋਮੀਟਰ ਦਾ ਪੈਂਡਾ ਅਸੀਂ ਕਦੋਂ ਕੱਢ ਆਏ ਆ ਤੇ ਇੱਕ ਇੱਕ ਕਿਲੋਮੀਟਰ ਹੋਰ ਰਹਿੰਦਾ ਵਾ। ਤੇ ਇਸ ਸਮੇਂ ਜੇ ਮੇਰੇ ਇਧਰਲੇ ਪਾਸੇ ਵੇਖੀਏ ਵੀ ਮੇਰਾ ਸੱਜਾ ਖੱਬਾ ਹੱਥ ਬੰਦਾ ਵਾ, ਖੱਬੇ ਹੱਥ ਪਰ ਜਿਹੜਾ ਇੱਕ ਵੁੱਡਲੈਂਡ ਰੋਡ ਚੱਲਦਾ, ਬਿਲਕੁਲ ਨਾਲ ਨਾਲ ਚੱਲਦਾ ਵਾ। ਯਾਨੀ ਕਿਸੇ ਸਮੇਂ ਜਿਹੜੀ ਟ੍ਰੇਨ ਆ, ਯਾਨੀ ਕਿ ਮੇਰੇ ਅੱਖਾਂ ਦੇ ਵੇਂਹਦਿਆਂ ਵੇਂਹਦਿਆਂ ਹੀ ਜਦੋਂ ਦਾ ਮੈਂ ਸਿੰਗਾਪੁਰ ਇੱਥੇ ਆਇਆ ਵਾਂ ਵੀ ਇਹ ਰੇਲ ਚੱਲਦੀ ਹੁੰਦੀ ਸੀ। ਸੋ ਨਾਲ ਇੱਕ ਪਾਸੇ ਸੜਕ ਚੱਲਦੀ ਆ, ਬੱਸਾਂ ਲੰਘਣ ਡਈਆਂ ਵਾ, ਤੇ ਨਾਲ ਇੱਕ ਪਾਸੇ ਇਹ Rail Corridor ਚੱਲਦਾ, ਰੇਲ ਚੱਲਦੀ ਹੁੰਦੀ ਸੀ। ਪਰ ਹੁਣ ਇਸ ਸਮੇਂ ਸਿਰਫ ਇੱਥੇ ਆ ਕੀ ਨੂੰ ਆਂਦੇ ਆ, ਜਿਹੜੀ ਹੈਗੀ ਆ ਸੜਕ ਹੀ ਰਹਿ ਗਈ ਤੇ ਰੇਲਾਂ ਰੂਲਾਂ ਦਾ ਰਹਿ ਗਿਆ। ਤੇ ਗਾਂਹ ਤੁਰੇ ਜਾਂਦੇ ਆ, ਕਾਫੀ ਸਵਾਦ ਆ ਰਿਹਾ ਵਾ। ਸਵਾਦ ਇਸ ਕਰਕੇ ਆ ਰਿਹਾ ਵੀ ਅੱਜ ਜਿਹੜਾ ਮੌਸਮ ਆ ਬਾਅਦ ਦੁਪਹਿਰ, ਕਿਉਂਕਿ ਇਸ ਸਮੇਂ ਸਮਾਂ ਹੋ ਗਿਆ ਵਾ ਪੰਜ ਵੱਜ ਗਏ ਆ, ਤੇ ਵੈਸੇ ਤਾਂ ਚੌਵੀ ਆਵਰ ਸੱਤ ਖੁੱਲ੍ਹਾ ਆਇਆ ਏ, ਤੇ ਪਰ ਸਾਡਾ ਇਰਾਦਾ ਵਾ ਵੀ ਅਸੀਂ ਦੋ ਦੋ ਢਾਈ ਘੰਟੇ ਬਾਅਦ ਸਟਾਪ ਕਰ ਜਾਣਾ ਵਾ ਤੇ ਉੱਥੋਂ ਜਿੱਥੇ ਵੀ ਉੱਥੋਂ ਫਿਰ ਐਮ ਆਰ ਟੀ ਜਾਂ ਬੱਸ ਲੈ ਕੇ ਤੇ ਫਿਰ ਆਪਣੇ ਗ੍ਰਹਿ ਵਿਖੇ ਚਾਲੇ ਪਾਵਾਂਗੇ। ਤੇ ਚੜ੍ਹਦੀਆਂ ਕਲਾਂ, ਅੱਗੇ ਤੁਹਾਨੂੰ ਵਿਖਾਉਣੇ ਆ ਤੁਹਾਨੂੰ ਹੋਰ ਨਜ਼ਾਰੇ ਤੇ ਕੁਦਰਤ ਕੀ ਆਂਦੀ ਆ ਤੇ ਕਿੰਨਾ ਵਾ ਵੀ ਜਿੱਥੇ ਮਨੁੱਖ ਆਉਣਾ ਜਾਣਾ ਬੰਦ ਕਰ ਦਿੰਦਾ ਤੇ ਉੱਥੇ ਕੁਦਰਤ ਕਿੱਦਾਂ ਟੇਕ ਓਵਰ ਕਰਦੀ ਹੈ। ਕਿਸੇ ਸਮੇਂ ਜਿਹੜਾ ਸਾਰਾ ਸੀ ਇਹ ਜਾਣੀ ਕਿ ਇੰਨੀ ਹਰਿਆਲੀ ਨਹੀਂ ਹੁੰਦੀ ਸੀ। ਜਦੋਂ Rail Corridor ਬੰਦ ਕੀਤਾ, ਉਸ ਤੋਂ ਬਾਅਦ ਨੇਚਰ ਨੇ ਇਹਨੂੰ ਆਪਦੇ ਕਲਾਵੇ ਦੇ ਵਿੱਚ ਲੈ ਲਿਆ। ਅੱਗੇ ਚੱਲਦੇ ਹਾਂ ਜੀ।
ਇੱਧਰਲੇ ਪਾਸੇ ਲਿਖਿਆ ਜਲਨ ਬੰਬੋਂਗ। ਹੁਣ ਜਲਨ ਬੰਬੋਂਗ ਪਤਾ ਨਹੀਂ ਕੀ, ਅਗਲੇ ਪਾਸੇ ਵੁੱਡਲੈਂਡ ਰੋਡ ਆ ਜਾਂਦਾ। ਕਾਫੀ ਤੁਰਦੇ ਤੁਰਦੇ ਗਾਂਹ ਆ ਗਏ ਆ ਤੇ ਜੰਗਲ ਦੇ ਵਿੱਚ ਕਾਫੀ ਕੁਝ ਵੇਖਿਆ ਵਾ, ਤੇ ਅਗਲੇ ਪਾਸੇ ਆ ਗਿਆ ਵਾ ਬਹੁਤ ਸੋਹਣਾ ਰੋਡ, ਤੇ ਰੋਡ ਲੰਘ ਕੇ ਫਿਰ ਚੱਲਦੇ ਅਗਲੇ ਪਾਸੇ। ਆਹ ਰੋਡ ਆ, ਤੇ ਜੇ ਥੋੜਾ ਧਿਆਨ ਨਾਲ ਵੇਖੀਏ ਨਾ, ਇਹਨਾਂ ਦੇ ਮਗਰਲੇ ਪਾਸੇ ਕੁਛ ਬਿਲਡਿੰਗਾਂ ਨੇ ਜਿਨ੍ਹਾਂ ਤੱਕ ਪਹੁੰਚਣ ਦਾ ਰਸਤਾ ਤੇ ਪਤਾ ਨਹੀਂ ਆ। ਜੇ ਆਪਾਂ ਥੋੜਾ ਜਿਹਾ ਜ਼ੂਮ ਕਰਕੇ ਵੇਖੀਏ, ਆਹ ਵਾ ਮਗਰਲੇ ਪਾਸੇ, ਕੈਨੋਟ ਸੀ ਐਨੀਥਿੰਗ। ਆਹ ਵਾ
ਹੋ ਗਿਆ ਵੀ ਕੋਈ ਚੀਜ਼
ਆ ਗਿਆ। ਹਾਂਜੀ, ਅਚੀਵਮੈਂਟ ਅਨਲੌਕ, ਅਚੀਵਮੈਂਟ ਅਨਲੌਕ
ਹਾਂ, ਹੋ ਗਿਆ, ਹੋ ਗਿਆ।
ਹੋ ਗਿਆ।
ਕਿੰਨਾ ਕੁ ਰਹਿੰਦਾ?
ਇਹਦਾ ਔਰ ਆਪਾਂ ਸੜਕ ਕ੍ਰਾਸ ਕਰੀਏ ਫਿਰ ਵੇਖਦੇ ਹਾਂ। ਧਿਆਨ ਨਾਲ ਸੜਕ ਕ੍ਰਾਸ ਕਰਨੀ ਪੈਣੀ ਆ। ਇੱਧਰਲੇ ਪਾਸੇ ਇੱਕ ਰਾਹ ਵਾ, ਇੱਕ ਹੋਰ ਰਾਹ ਵਾ। ਹੁਣ ਸਵਾਲ ਇੱਥੇ ਇਹ ਪੈਦਾ ਹੁੰਦਾ ਵਾ ਵੀ ਜਦੋਂ ਟ੍ਰੇਨ ਲੰਘਦੀ ਹੋਊਗੀ, ਟ੍ਰੇਨ ਆਉਣ ਜਾਂਦੀ ਹੋਊਗੀ ਕਿ ਐ ਨੂੰ ਜਾਂਦੀ ਹੋਊਗੀ? ਹਾਂਜੀ,
ਦੋਨੇ ਜਗ੍ਹਾ
ਆਪਣਾ ਇਰਾਦਾ ਵਾ ਵੀ ਆਪਾਂ ਉਹ ਉਧਰ ਚਲੀਏ, ਉਹ ਜਿਹੜਾ ਰੋਡ ਬਣਿਆ, ਠੀਕ ਆ। ਅੱਗੇ ਹੋ ਗਏ ਅਸੀਂ ਕਨਫਿਊਜ਼ ਆ। ਇੱਕ ਤੇ ਲੱਗਾ ਗੇਟ ਆ ਤੇ ਇੱਧਰਲੇ ਪਾਸੇ ਬਣੀਆਂ ਡੰਡੀਆਂ ਲੰਘਣ ਵਾਸਤੇ। ਹੁਣ ਸਾਨੂੰ ਸਮਝ ਨਹੀਂ ਆਉਂਦੀ ਵੀ ਐ ਨੂੰ ਜਾਈਏ ਕਿ ਦੂਜੇ ਪਾਸੇ ਨੂੰ ਜਾਈਏ। ਇੱਧਰ ਦਾ ਜੰਗਲ ਦਾ ਇਲਾਕਾ ਹੋਣ ਕਰਕੇ ਇਹਨੂੰ ਆਪਾਂ Rail Corridor ਤੇ ਨਹੀਂ ਕਹਿ ਸਕਦੇ, ਪਰ ਲੱਗਦਾ ਵਾ ਵੀ ਕਿਸੇ ਸਮੇਂ ਇੱਥੇ ਜਿਹੜੀ ਟ੍ਰੇਨ ਟਰੂਨ ਲੰਘਦੀ ਰਹੀ ਹੈ। ਠੀਕ ਹੈ ਜੀ। ਤੇ ਸੰਘਣਾ ਜੰਗਲ ਪਿਆ ਗਾਂਹ ਗਾਂਹ ਤੱਕ ਮਾੜਾ ਜਾ ਕੇ ਫਿਰ ਵਾਪਸ ਆ ਜਾਂਦੇ ਹਾਂ।
ਟ੍ਰੇਨ ਲੰਘਦੀ ਹੋਣੀ ਪਾਪਾ ਇੱਥੇ।
ਨੋ ਆਈਡੀਆ। ਧਿਆਨ ਨਾਲ ਥੱਲੇ।
ਉਹਨੇ ਰੱਖ ਪਾਣੀ ਆ।
ਹਾਂ,
ਪਾਣੀ ਕੀ ਪਾਪਾ ਪਿਆ?
ਅਸੀਂ ਜਾਣਾ ਵਾ ਉਹ ਰਸਤੇ ਤੇ, ਪਰ ਅਸੀਂ ਆ ਗਏ ਆ ਇਸ ਰਸਤੇ ਤੇ। ਜਾ ਕੇ ਵੇਹਣੇ ਆ। ਥੱਲੇ ਪਾਸੇ ਪਾਣੀ ਪੁੱਤਰ, ਚਿੱਕੜ ਬਹੁਤ ਹੀ ਤੇ ਜਾਂ ਪਿਛਾਂਹ ਆ ਜਾ, ਆਉਂਦੀ ਚੱਲਦੇ ਪਰਲੇ ਪਾਸੇ। ਠੀਕ ਆ, ਚੰਗਾ ਜੀ, ਤੁਹਾਨੂੰ ਫਿਰ ਕਿਸੇ ਨੂੰ ਐਕਸਪਲੋਰ ਕਰਾਂਗੇ ਇਹਨੂੰ ਜਾ ਕੇ। ਤੇ ਹੁਣ ਅਸੀਂ ਉਧਰ ਚੱਲੇ। ਆਹ ਨਦੀ ਜੀ ਆਉਂਦੀ ਤਾਂ ਨਦੀ ਦੇ ਵਿੱਚ ਗੰਦ ਵੇਖੋ। Human beings destroy the nature. Plastic use ਕਰਨੀ ਬੰਦ ਕਰੋ। Don't use the plastic, reusable ਬਣੋ। ਆ ਜਾ। ਫਾਈਨਲੀ ਚੜ ਗਏ ਆ ਸਹੀ ਰਸਤੇ ਦੇ ਉੱਤੇ। ਇਹੋ ਹੀ ਆ Rail Corridor. ਸਾਹਮਣੇ ਇੱਕ ਬੰਦਾ ਬੈਠਾ ਕੱਪੜੇ ਲਾਹ ਕੇ ਤੇ ਪਤਾ ਨਹੀਂ ਕੀ ਕਰਨ ਡਿਆ ਵਾ, ਤੇ ਆਪਾਂ ਉਹਦੀ ਵੀਡੀਓ ਨਹੀਂ ਲੈਣੀ। ਠੀਕ ਆ। ਸੜਕ ਤੋਂ ਤੁਰ ਤੋਂ ਗਾਂਹ ਆਏ ਆ ਤੇ ਸਾਨੂੰ ਅਗਲੇ ਪਾਸੇ ਖਜੂਰਾਂ ਦੇ ਤੇ ਪਾਮ ਦੇ ਤੇ ਕੇਲਿਆਂ ਦੇ ਪੱਤੇ ਦਿਸੇ। ਸੋ ਇਹ ਨਿਸ਼ਾਨੀ ਆ ਵੀ ਇੱਥੇ ਲੱਗ ਸ਼ਾ ਕਿਤੇ ਇੰਡੀਅਨ ਟੈਂਪਲ ਆ। ਮਗਰਲੇ ਪਾਸੇ ਜਿਹੜੀ ਲਾਲ ਰੰਗ ਦੀ ਬਿਲਡਿੰਗ ਦਿਸ ਰਹੀ ਆ, ਇਹ ਇੰਡੀਅਨ ਟੈਂਪਲ ਆ, ਯਾਨੀ ਕਿ ਸਾਊਥ ਇੰਡੀਅਨ ਗੋਡਸ ਉਹਨਾਂ ਦਾ ਟੈਂਪਲ ਆ। ਤੇ ਨਾਲ ਨਾਲ ਬਹੁਤ ਸੋਹਣੇ ਕੇਲਿਆਂ ਦੇ ਦਰਖਤ ਨੇ ਤੇ ਅੰਦਰਲੇ ਮਾੜੀ ਮੋਟੀ ਫੁੱਲਵਾੜੀ ਕੀਤੀ ਆ ਤੇ ਪਾਮ ਟਰੀ ਤੇ ਉੱਚੇ ਉੱਚੇ ਵੇਖੋ ਰੁੱਖ ਹੋਵੇ ਇੱਕ ਲਾਈਨ ਦੇ ਵਿੱਚ ਲਾਏ ਹੋਏ ਨੇ ਤੇ ਬਹੁਤ ਸੋਹਣਾ ਕੰਮ ਕੀਤਾ ਵਾ। ਠੀਕ ਆ ਜੀ, ਸਾਡਾ ਰਸਤਾ ਬਹੁਤ ਲੰਬਾ ਵਾ ਤੇ ਅਜੇ ਛੇ ਕਿਲੋਮੀਟਰ ਆਏ ਆ ਤੇ ਅੱਗੇ ਜਾਣਾ ਕਾਫੀ ਦੂਰ ਆ। ਆ ਜਿਹੜੀ ਪਗਡੰਡੀ ਆ, ਇਹ ਰੇਲ ਨੂੰ ਦਰਸਾਉਂਦੀ ਹੈ। ਰੇਲ ਦੀਆਂ ਜਿਹੜੀਆਂ ਹੁੰਦੀਆਂ ਵਾ ਵੀਹਾਂ ਜੀਆਂ, ਉਹਨਾਂ ਨੂੰ ਦਰਸਾਉਂਦੀ ਆ। ਦੋਵਾਂ ਪਾਸੇ ਬਿਲਡਿੰਗਾਂ ਨੇ, ਇਧਰਲੇ ਪਾਸੇ ਰਿਹਾਇਸ਼ੀ, ਇਧਰਲੇ ਪਾਸੇ ਦੂਜੀਆਂ ਕੀ ਨੂੰ ਆਂਦੇ ਆ ਕਾਰਖਾਨੇ ਜੇ, ਤੇ ਸੈਂਟਰ ਦੇ ਵਿੱਚ ਆ ਟ੍ਰੇਨ ਦੀ ਪਟੜੀ ਜਿਹੜੀ ਹੁਣ ਨਹੀਂ ਹੈਗੀ, ਤੇ ਇਧਰਲੇ ਪਾਸੇ ਫੇਰ ਇੱਕ ਛੋਟਾ ਜਿਹਾ ਜੰਗਲ ਤੇ ਜੰਗਲ ਦੇ ਪਰਲੇ ਪਾਸੇ ਸੜਕ। ਸੋ ਜੰਗਲ ਇਸ ਕਰਕੇ ਕਹਿ ਸਕਦੇ ਆ ਕਿਉਂਕਿ ਨਿੱਕਾ ਜਿਹਾ ਦੇਸ਼ ਆ ਤੇ ਇੱਥੇ ਨਿੱਕੇ ਨਿੱਕੇ ਜੰਗਲ ਨੇ, ਸੋ ਇਸ ਕਰਕੇ ਜੰਗਲ ਹੀ ਕਹਿ ਸਕਦੇ ਆ। ਤੇ ਪਰ ਇਹ ਜਿਹੜਾ ਥੋੜਾ ਜਿਹਾ ਲੱਗਦਾ ਵਾ ਵੀ ਮੈਨ ਮੇਡ ਆ, ਉਹਦਾ ਕਾਰਨ ਕੀ ਆ ਵੀ ਇੱਥੇ ਜਿਹੜੇ ਰੁੱਖ ਬੜੇ ਤਰਤੀਬ ਦੇ ਨਾਲ ਲਾਏ ਹੋਏ ਆ ਤੇ ਜਿਹੜਾ ਆਹ ਚਰੀ ਉੱਗੀ ਹੋਈ ਆ ਤੇ ਇਹ ਸਾਰਾ ਨੇਚਰ ਆ, ਕਿਉਂਕਿ ਜਦੋਂ ਰੇਲ ਲੰਘਣੀ ਬੰਦ ਹੋ ਗਈ ਤੇ ਇੱਥੇ ਰੇਚ ਨੇ ਨੇਚਰ ਨੇ ਆਪਦਾ ਕਬਜ਼ਾ ਕਰ ਲਿਆ ਤੇ ਗੌਰਮੈਂਟ ਦੀ ਸਿਆਣਪ ਇਹ ਆ ਕਿ ਉਹਨੇ ਉਸ ਰਸਤੇ ਨੂੰ ਬੰਦ ਨਾ ਕਰਕੇ ਤੇ ਸਾਡੇ ਵਰਗੇ ਹਾਈਕਰਾਂ ਵਾਸਤੇ ਉਹ ਖੋਲ੍ਹਤਾ ਵੀ ਚੌਵੀ ਕਿਲੋਮੀਟਰ ਤੁਰ ਕੇ ਤੇ ਆਪਦੀ ਸਿਹਤ ਦੇ ਜਿਹੜੇ ਸੈੱਲ ਸੁੱਲ ਪੂਰੇ ਕਰੋ। ਬਹੁਤ ਵਧੀਆ, ਚੱਲਦੇ ਹਾਂ ਅੱਗੇ। ਆਪਣਾ ਸੂਰਮਾ ਉਹ ਤੁਰਿਆ ਆਉਂਦਾ ਜੀ।
ਤੁਰਦੇ ਤੁਰਦੇ ਆ ਗਏ ਆ। ਸਮਝ ਲਓ ਵੀ ਜਿਹੜੀ ਪਟੜੀ ਤੇ ਮੈਂ ਜਾ ਰਿਹਾ ਵਾਂ ਵੀ ਮੈਂ ਇੱਕ ਹਿਸਾਬ ਦੀ ਟ੍ਰੇਨ ਆ। ਜਦੋਂ ਟ੍ਰੇਨ ਆਉਂਦੀ ਆ ਤੇ ਟ੍ਰੇਨ ਦੇ ਰਸਤੇ ਦੇ ਵਿੱਚ ਫਾਟਕ ਵੀ ਆਉਂਦੇ, ਰਸਤੇ ਵੀ ਆਉਂਦੇ ਨੇ। ਸੋ ਆਪਾਂ ਕਾਫੀ ਤੁਰ ਕੇ ਗਾਂਹ ਆ ਗਏ ਆ ਤੇ ਗਾਂਹਲੇ ਪਾਸੇ ਕੀ ਵੇਹਣੇ ਆ ਵੀ ਜਿੱਦਾਂ ਫਾਟਕ ਆਉਂਦਾ ਨਾ, ਫਾਟਕ ਨੂੰ ਗਾਂਹ ਰਸਤਾ ਬਣਿਆ ਹੋਇਆ ਜਾਣੀ ਕਿ ਆ, ਤੇ ਇਹਦੇ ਇੱਧਰਲੇ ਪਾਸੇ ਜਿਹੜੀ ਹੈਗੀ ਆ ਇੱਕ ਰਸਤਾ ਜਾਂਦਾ ਵਾ। ਤੇ ਮੈਨੂੰ ਤਾਂ ਆਪਣੇ ਪਿੰਡ ਵਾਲੇ ਸ਼ਹੀਦ ਵੇਖ ਕੇ ਤੇ ਸ਼ਹੀਦਾਂ ਦਾ ਫਾਟਕ ਚੇਤੇ ਆ ਗਿਆ, ਤੇ ਪਰਲੇ ਪਾਸੇ ਜਿਹੜਾ ਸਾ ਦੂਜੇ ਪਾਸੇ ਰੋਡ ਤੇ ਸ਼ਹੀਦਾਂ ਦਾ ਫਾਟਕ। ਸੋ ਆਪਾਂ ਪਿੰਡਾਂ 'ਚ ਵੇਖਦੇ ਆ ਵੀ ਇੱਦਾਂ ਦਾ ਸਿਸਟਮ ਬਣਿਆ ਹੁੰਦਾ। ਸੋ ਇੱਧਰਲੇ ਪਾਸੇ ਜੇ ਧਿਆਨ ਨਾਲ ਵੇਖੀਏ ਤੇ ਬਣਿਆ ਹੋਇਆ ਵਾ, ਲਿਖਿਆ ਹੋਇਆ ਵਾ ਵੀ ਵੁੱਡਲੈਂਡ ਤੇ ਤੰਜੁੰਗ ਪਾਗਰ, ਤੇ ਤੰਜੁੰਗ ਪਾਗਰ ਆਪਾਂ ਜਾਣਾ। ਚਲੋ ਜੀ, ਆ ਜਾਓ ਬਾਬਾ ਜੀ, ਕਾਫੀ ਦੂਰ ਹੈ ਜੇ ਕੰਮ ਆਪਣਾ। ਥੋੜ੍ਹਾ ਜਿਹਾ ਇੱਥੇ ਖਲੋ ਕੇ ਬਣਾਉਣਾ ਟਾਈਮ ਲੈਪਸ ਆ ਜਿਹੜਾ ਵਾਕ ਕਰਦਾ ਦਸ ਕੁ ਮਿੰਟ ਦਾ, ਵੇਖਦੇ ਕਿੱਦਾਂ ਦਾ ਬਣਦਾ। ਠੀਕ ਹੈ ਜੀ। ਪਹਿਲਾਂ ਇੱਕ ਫਾਟਕ ਲੰਘ ਕੇ ਆਏ ਆ ਤੇ ਅਗਲੇ ਪਾਸੇ ਇੱਕ ਹੋਰ ਫਾਟਕ ਆ ਗਿਆ। ਇਹਨੂੰ ਫਾਟਕ ਹੀ ਕਹਿ ਸਕਦੇ ਹਾਂ ਕਿਉਂਕਿ ਇਸ ਸਮੇਂ ਇਹ ਫਾਟਕਾਂ ਦਾ ਜਿਹੜਾ ਰੋਲ ਅਦਾ ਕਰਦੇ ਸੀ। ਸੋ ਕੋਈ ਜ਼ਿਆਦਾ ਅਜੇ ਹਾਈਕ ਨਹੀਂ ਹੋਈ ਤੇ ਸੂਰਜ ਡੁੱਬ ਰਿਹਾ ਵਾ ਤੇ ਰੰਗ ਬਰੰਗੀਆਂ ਬੱਸਾਂ ਆਪਾਂ ਨੂੰ ਲੰਘਦੀਆਂ ਦਿਖ ਰਹੀਆਂ ਵਾ। ਤੇ ਹੁਣ ਫਿਰ ਦੁਬਾਰਾ ਸੜਕ ਪਾਰ ਕਰਕੇ ਤੇ ਅਗਲੇ ਪਾਸੇ ਜਾਵਾਂਗੇ, ਕਿਉਂਕਿ ਫਾਟਕ ਤੇ ਹੈ ਨਹੀਂ ਹੁਣ, ਤੇ ਸੜਕ ਸਾਨੂੰ ਡੈਜ਼ਿਗਨੇਟਡ ਏਰੀਏ ਤੋਂ ਹੀ ਪਾਰ ਕਰਨੀ ਪੈਣੀ ਆ ਕਿਉਂਕਿ ਟ੍ਰੈਫਿਕ ਕਾਫੀ ਆ। ਚੱਲਦੇ ਆ ਉਹ ਪਰਲੇ ਪਾਸੇ ਜਿੱਥੇ ਉਹ ਮੁੰਡਾ ਤੁਰਿਆ ਜਾਂਦਾ। ਓਕੇ, ਹੋ ਜਾਂਦੇ ਨਾਲ
ਪਲੀਜ਼।
ਚਲੀਏ।
ਅਰੇ ਯਾਰ ਨਹੀਂ।
ਥੋੜਾ ਜਿਹਾ ਅੱਗੇ ਚੱਲ ਕੇ ਆਏ ਆ ਤੇ ਅਗਲੇ ਪਾਸੇ ਉੱਪਰ ਹਾਈਵੇ ਜਾਣ ਡਿਆ ਤੇ ਨਾਲ ਆ ਇੱਕ ਰੁੱਖ ਆ ਜਿਹਨੂੰ ਦੂਜੇ ਰੁੱਖ ਨੇ ਪੂਰੀ ਚੰਗੀ ਤਰ੍ਹਾਂ ਆਪਦੇ ਕਲਾਵੇ 'ਚ ਲਿਆ ਹੋਇਆ ਵਾ। ਆ ਪੰਜਾਬ ਦੇ ਵਿੱਚ ਆਪਾਂ ਵੇਖਦੇ ਹਾਂ ਅਮਰਵੇਲ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪਖੰਡੀਆਂ ਦਾ ਜ਼ੋਰ ਅਮਰਵੇਲ ਵਾਂਗੂ ਵੱਧਦਾ ਜਾਂਦਾ ਵਾ ਵੀ ਅਮਰਵੇਲ ਆਪਦਾ ਭੋਜਨ ਆਪ ਤਿਆਰ ਨਹੀਂ ਕਰਦੀ, ਇਸੇ ਤਰ੍ਹਾਂ ਹੀ ਇਹ ਜਿਹੜਾ ਰੁੱਖ ਦੇ ਉੱਤੇ ਚੜ੍ਹੀ ਹੋਈ ਵੇਲ ਵੀ ਆਪਦਾ ਭੋਜਨ ਆਪ ਤਿਆਰ ਨਹੀਂ ਕਰਦੀ, ਇਹ ਰੁੱਖ ਦੇ ਉੱਤੇ ਜਿਹਦੇ ਉੱਤੇ ਚੜ੍ਹ ਜਾਂਦੀ ਆ ਤੇ ਉਹ ਤੋਂ ਤੁਸੀਂ ਆਪਦਾ ਭੋਜਨ ਇਹ ਲੈਂਦੀ ਆ। ਇਸੇ ਤਰ੍ਹਾਂ ਹੀ ਜਿਹੜਾ ਕਿਰਤਘਾਣੀ ਮਨੁੱਖ ਆ, ਜਿਹੜਾ ਪਖੰਡਵਾਦ ਦਾ ਸਹਾਰਾ ਲੈ ਕੇ ਲੋਕਾਂ ਦੀ ਕੀਤੀ ਹੋਈ ਨੇਕ ਕਮਾਈ ਨੂੰ ਲੁੱਟ ਕੇ ਆਪਣੇ ਜੇਬਾਂ 'ਚ ਪਾਉਂਦਾ ਵਾ, ਤੇ ਉਹ ਵੀ ਇਸ ਅਕਿਰਤਘਾਣ ਰੁੱਖ ਦੇ ਨਾਲੋਂ ਘੱਟ ਨਹੀਂ ਆ ਵੀ ਜਿਹੜਾ ਆਪਦਾ ਭੋਜਨ ਆਪ ਤਿਆਰ ਨਹੀਂ ਕਰਦਾ, ਦੂਜਿਆਂ ਤੋਂ ਖਾਂਦਾ। ਇਸੇ ਤਰ੍ਹਾਂ ਕਿਰਤਘਾਣ ਬੰਦਾ ਜਿਹੜਾ ਵਾ ਉਹ ਵੀ ਆਪ ਮਿਹਨਤ ਨਹੀਂ ਕਰਦਾ, ਦੂਜਿਆਂ ਦੀ ਮਿਹਨਤ ਨੂੰ ਛਕ ਜਾਂਦਾ, ਉਹਨਾਂ ਨੂੰ ਭਰਮ ਭੁਲੇਖਿਆਂ 'ਚ ਪਾ ਕੇ। ਸੋ ਗੁਰੂ ਨਾਨਕ ਪਾਤਸ਼ਾਹ ਦੇ ਫਲਸਫੇ ਨੂੰ ਫੋਲੋ ਕਰੋ, ਕਿਸੇ ਵੀ ਪਖੰਡੀ ਨੂੰ ਨਾ ਮੰਨੋ, ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਲੜ ਲੱਗੋ। ਇਹੋ ਸਾਨੂੰ ਗੁਰਬਾਣੀ ਸਿੱਖਿਆ ਦਿੰਦੀ ਆ। ਗੁਰਬਾਣੀ ਦੇ ਵਿੱਚ ਹਰੇਕ ਚੀਜ਼ ਦਾ ਪ੍ਰਤੀਕ ਆ, ਚੜ੍ਹਦੀ ਕਲਾ ਦਾ। ਜੇ ਤੁਸੀਂ ਡਿਪਰੈਸ਼ਨ 'ਚ ਹੋ, ਗੁਰਬਾਣੀ ਤਾਂ ਵੀ ਤੁਹਾਡੇ ਕੰਮ ਆਉਂਦੀ ਆ। ਗੁਰਬਾਣੀ ਤੋਂ ਸੇਧ ਲੈ ਕੇ ਆਪਣਾ ਚੰਗਾ ਜੀਵਨ ਤੁਸੀਂ ਜੀ ਸਕਦੇ ਜੇ। ਠੀਕ ਆ ਜੀ। ਤੇ ਗਾੜਲੇ ਪਾਸੇ ਆ ਗਿਆ ਰੋਡ ਹੋਰ, ਤੇ ਉਹ ਪਰਲੇ ਪਾਸੇ ਜਿਹੜਾ ਲੰਘ ਰਿਹਾ ਵਾ ਉਹਨੂੰ ਕਹਿੰਦੇ ਹਾਈਵੇ, ਕਰਾਂਜੀ ਐਕਸਪ੍ਰੈਸ ਹਾਈਵੇ। ਤੇ ਬੰਦਿਆਂ ਲਿਆ ਕੇ ਗੱਡੀ ਕਿੱਥੇ ਡੱਕੀ ਆ। ਚਲੋ ਚੱਲਦੇ ਅਗਲੇ ਪਾਸੇ, ਪੱਕਾ ਜਿਹਾ ਕੰਮ ਆ ਗਿਆ ਤੇ ਕੋਈ ਪਾਰਕ ਆਈ ਆ ਤੇ ਪਾਰਕ ਨਾਲ ਅਗਲੇ ਪਾਸੇ ਚੱਲਦੇ। ਬਾਬਾ ਜੀ, ਇਹ ਕੀ ਹੋ ਰਿਹਾ? ਅਜੇ ਗਾਂਹ ਵੀਹ ਕਿਲੋਮੀਟਰ ਜਾਣਾ, ਚਲੀਏ ਜਾ ਗਾਂਹ ਚਲੀਏ। ਰਸਤੇ ਦੇ ਵਿੱਚ ਉੱਤੋਂ ਦੀ ਹਾਈਵੇ ਲੰਘ ਰਿਹਾ, ਥੱਲੇ ਬਣਾਈ ਆ ਪਾਰਕ। ਪਾਰਕ ਦਾ ਡਿਜ਼ਾਈਨ ਬਹੁਤ ਹੀ ਸੋਹਣਾ ਵਾ, ਲਾਗੇ ਬਹੁਤ ਰੁੱਖਾਂ ਦੀ ਆ ਕਹਿੰਦੇ ਜਿਹੜੇ ਰੋਡ ਦੇ ਲੰਘ ਰਹੇ ਆ ਉਹਨਾਂ ਦੇ ਆਵਾਜ਼ ਬਹੁਤ ਆ ਰਹੀ ਆ। ਤੇ ਆਹ ਰੇਲ ਹੀ ਬਣਾਈ ਹੋਈ ਆ Rail Corridor ਦੇ ਉੱਤੇ ਰੇਲ, ਇੱਕ ਡੱਬਾ, ਦੋ ਡੱਬਾ, ਤਿੰਨ ਡੱਬਾ ਤੇ ਇੰਜਨ ਪਤਾ ਨਹੀਂ ਕਿੱਥੇ ਆ ਤੇ ਗਾੜਲੇ ਪਾਸੇ ਠੋਕਰ ਲੱਗੀ ਹੋਈ ਹੈ। ਤੇ ਉਹ ਫੌਜਾਂ ਆਪਣੀ ਰੇਤ 'ਚ ਖੇਡਣ ਲੱਗ ਪਈਆਂ। ਤੇ ਗਾਂਹ ਚੱਲਦੇ ਕਾਫੀ ਦੂਰ ਜਾਣਾਂਗੇ, ਇਹ ਤੋਂ ਲੰਘਦੇ ਆ ਸ਼ੋਰ ਸ਼ਰਾਬੇ ਦੇ ਵਿੱਚੋਂ। ਜਿੰਨਾ ਚਿਰ ਦੇ ਨੇਚਰ ਦੇ ਵਿੱਚ ਤੁਰੇ ਜਾਈਏ ਓਨਾ ਚਿਰ ਸਮੇਂ ਦਾ ਪਤਾ ਨਹੀਂ ਲੱਗਦਾ ਵੀ ਕਦੋਂ ਲੰਘ ਗਿਆ। ਜਦੋਂ ਫਿਰ ਮਨੁੱਖ ਦੇ ਬਣਾਏ ਹੋਏ ਢਾਂਚੇ ਨਜ਼ਰ ਆਉਂਦੇ ਆ ਤੇ ਫਿਰ ਉੱਥੇ ਜਾਣੀ ਕਿ ਪੈਰ ਹੀ ਨਹੀਂ ਗਾਂਹ ਪੁੱਟਿਆ ਜਾਂਦਾ। ਮਤਲਬ ਹਿਸਾਬ ਦਾ ਵੀ ਵੀ ਪੈ ਜਾਣੀ ਕਿ ਪੈੜਾ ਘੱਟ ਨਿਬੜਦਾ ਵਾ। ਪਤਾ ਨਹੀਂ ਰੱਬ ਜਾਣੇ, ਨੇਚਰ ਦੇ ਵਿੱਚ ਸਮੇਂ ਦਾ ਪਤਾ ਨਹੀਂ ਲੱਗਦਾ ਵਾ ਵੀ ਸਮਾਂ ਕਦੋਂ ਨਿਕਲ ਗਿਆ। ਤੇ ਇਹਦੇ ਵਿੱਚ ਥੋੜ੍ਹਾ ਜਿਹਾ ਸਮਾਂ ਜਦੋਂ ਜਿਹੜਾ ਆਪਣਾ ਦੀਂਹਦੇ ਆ ਆਸੇ ਪਾਸੇ ਰੁੱਖ ਤੇ ਫਿਰ ਸਮੇਂ ਦਾ ਪਤਾ ਨਹੀਂ ਲੱਗਦਾ, ਪਰ ਜਦੋਂ ਦੀਂਹਦੀਆਂ ਬਿਲਡਿੰਗਾਂ ਫਿਰ ਸਮਾਂ ਥੋੜ੍ਹਾ ਜਿਹਾ ਜ਼ਿਆਦਾ ਲੱਗ ਜਾਂਦਾ। ਚੱਲਦੇ ਹਾਂ ਅਗਲੇ ਪਾਸੇ ਜੀ। ਇਹਨਾਂ ਮਨੁੱਖਾਂ ਦੀਆਂ ਬਣਾਈਆਂ ਹੋਈਆਂ ਕਲਾਕ੍ਰਿਤੀਆਂ ਗਾਂਹ ਲੰਘ ਕੇ ਜਾਣ ਦੀ ਕੋਸ਼ਿਸ਼ ਕੀਤੀ ਤੇ ਕੀ ਵੇਖਿਆ ਵੀ ਗਾੜਲੇ ਪਾਸੇ ਰਸਤਾ ਬੰਦ ਆ। ਗਾੜਲੇ ਪਾਸੇ ਕੋਈ ਚੰਗਾ ਚੋਖਾ ਕੰਮ ਚੱਲ ਰਿਹਾ, ਪਤਾ ਨਹੀਂ ਕੀ ਕਰਨ ਡਿਆ। ਤੇ ਹੁਣ ਇੱਥੋਂ ਹਿਸਾਬ ਕਿਤਾਬ ਲਾਉਣਾ ਪੈਣਾ ਵਾ ਵੀ ਇੱਥੋਂ ਰੇਲ ਗੱਡੀ ਕਿਹ ਨੂੰ ਜਾਊਗੀ। ਉਹ ਅਗਲੇ ਪਾਸੇ ਤੇ ਸਿੱਧਾ ਲਿਖਿਆ ਵਾ ਵੀ no entry to public, warning, work in progress. So Baba ji, ਸਾਡੀ ਟ੍ਰੇਨ ਕਿੱਧਰ ਦੀ ਜਾਊਗੀ? ਓਕੇ, ਵੇਹਣੇ ਲਾਉਣੇ ਹਿਸਾਬ ਕਿਤਾਬ। ਕਾਫੀ ਚਿਰ ਇੱਧਰ ਉੱਧਰ ਜਾਣ ਤੋਂ ਬਾਅਦ ਥੋੜ੍ਹਾ ਜਿਹਾ ਅੱਗੋਂ ਘੁੰਮ ਆਏ ਸੀ ਤੇ ਥੋੜ੍ਹਾ ਜਿਹਾ ਜੰਗਲੀ ਜਿਹਾ ਇਲਾਕਾ ਸੀ, ਕਿਉਂਕਿ ਗਾੜੀ ਰਸਤਾ ਬੰਦ ਹੋਣ ਕਰਕੇ ਤੇ ਸਿੱਧਾ ਰਸਤਾ ਕੋਈ ਹੈਗਾ ਨਹੀਂ, ਜੇ ਜਾਣਾ ਸੀ ਤਾਂ ਉੱਪਰਲੇ ਪਾਸੇ ਦੀ ਵਲ ਕੇ ਜਾਣਾ ਪੈਂਦਾ ਵਾ। ਸੋ ਸਾਡਾ ਮੇਨ ਟਾਰਗੇਟ ਸੀ ਵੀ Rail Corridor ਦੇ ਦੇ ਉੱਤੇ ਹਾਈਕਿੰਗ ਕਰਨੀ ਤੇ ਕਵਰ ਕਰਨੀ। ਤੇ ਅਸੀਂ ਵੁੱਡਲੈਂਡ ਦੇ ਉੱਤੋਂ ਚੱਲ ਕੇ ਤੇ ਇਸ ਸਮੇਂ ਜਿਹੜਾ ਵਰਦੇ ਵਰਡੇ ਯਾਨੀ ਚੁਆ ਚੁਕੰਗ ਦੇ ਲਾਗੇ ਛਾਗੇ ਜਿਹੜਾ ਕੋਈ ਪਾਰਕ ਆ ਉੱਥੇ ਜਾ ਕੇ ਸਮਾਪਤੀ ਲੱਗੇ ਆ ਕਰਨ। ਸੋ ਇਸ ਤੋਂ ਅੱਗੇ ਦਾ ਜਿਹੜਾ ਟੂਰ ਹੋਊਗਾ ਜਦੋਂ ਇਹ ਖੁੱਲ੍ਹ ਜੂਗਾ ਤੇ ਬਾਕੀ ਆਪਾਂ ਚੌਵੀ ਕਿਲੋਮੀਟਰ ਪੂਰੇ ਕਰਾਂਗੇ ਕਿਸੇ ਤਰ੍ਹਾਂ ਵੀ ਕਰੀਏ, ਤੇ ਜੇ ਸਾਈਡ ਦੀ ਬਾਈਪਾਸ ਕਰਕੇ ਜਾਈਏ ਉਹ ਸਵਾਦ ਜਿਹਾ ਨਹੀਂ ਆਉਂਦਾ। ਸੋ ਹੁਣ ਆਪਾਂ ਕਰਦੇ ਹਾਂ ਸਮਾਪਤੀ ਅੱਜ ਇੱਥੇ ਹੀ। ਸੋ ਚੜ੍ਹਦੀਆਂ ਕਲਾ, ਤੇ ਗੁਰੂ ਸਾਹਿਬ ਕਿਰਪਾ ਕਰਨ ਤੇ ਇਸੇ ਤਰ੍ਹਾਂ ਸਾਨੂੰ ਲੰਮੀਆਂ ਲੰਮੀਆਂ ਹਾਈਕਿੰਗਾਂ ਤੇ ਲਈ ਜਾਣ ਤੇ ਅਸੀਂ ਕੁਦਰਤ ਦੇ ਰੰਗਾਂ ਦੇ ਨਜ਼ਾਰੇ ਤੇ ਮਨੁੱਖ ਦੇ ਬਣਾਏ ਹੋਏ ਦੇ ਰੰਗਾਂ ਦੇ ਨਜ਼ਾਰੇ ਵੀ ਲੈਂਦੇ ਰਹੀਏ। ਐਸਾ ਮੈਂ ਜਿੱਥੇ ਬੈਠਾ ਉੱਪਰਲੇ ਪਾਸੇ ਹਾਈਵੇ ਆ ਤੇ ਥੱਲੇ ਪਾਸੇ ਪਾਰਕ ਆ। ਸੋ ਚੜ੍ਹਦੀਆਂ ਕਲਾ ਜੀ, ਮਿਲਦੇ ਆ ਕਿਤੇ ਹੋਰ ਬਲੌਗ, ਕਿਸੇ ਹੋਰ ਬਲੌਗ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।